ਵਾਸੋਂ ਦੋਨਾਂ ਜਿੰਗਾਂ ਦਾ ਵਸਰ ਉਹਲਾ ਇਹੀ ਅਬੀਦ ਘਰੇ ਨਹੀਂ ਸੀ ਟੇਕਦੀ ਤਾਂ ਆਪਣੇ ਚੋਰਾਂ ਨੂੰ ਜਾ ਗੜਦੀ ਸੀ ਜੀ ਦੋ ਸਾਲ ਹੋ ਗਏ ਸੀ ਤਰਲੇ ਲੈਂਦਾ ਮਿੰਤਾ ਕਰਦਾ ਸੀ ਆਂਦਾ ਵੀ ਕੁਛ ਨਹੀਂ ਸੀ ਕਹਿ ਦਿੰਦਾ ਜੀ ਰਾਜੀਲ ਘਰੇ ਰਹਿ ਬੱਚੇ ਸੰਭਾਲ ਕੇ ਰਾਜੀਲ ਘਰੇ ਰਹਿ ਬੱਚੇ ਸੰਭਾਲ ਉਹ ਕਹਿੰਦੇ ਵੀ ਮੈਂ ਬਾਹਰ ਹੀ ਰਹਿਣਾ ਵੀ ਮੈਂ ਨਹੀਂ ਬੱਚੇ ਸੰਭਾਲਣੇਗੇ ਮੈਂ ਬਾਹਰ ਰਹਿਣਾ ਮੈਂ ਰੂਮ ਲਿਆ ਹੋਇਆ ਮੈਂ ਤਾਂ ਆਪ ਦਾ ਭਾਰੀ ਆਪ ਦੀ ਜ਼ਿੰਦਗੀ ਕੱਢਣੀ ਤੇ ਹੁੰਦੀ ਸੀ ਤੇ ਸਮਾਨ ਲੈ ਜਾਂਦੀ ਤੇ ਉੱਠ ਜਾਂਦੀ ਸੀ ਬੱਚਿਆਂ ਬਾਰੇ ਨਹੀਂ ਉਹਨੇ ਕੁਝ ਵੀ ਸੋਚਿਆ ਕਿੰਨਾ ਸਮਾਂ ਹੋ ਗਿਆ ਸੀ ਨੇ ਵਿਆਹ ਹੋਏ ਨੂੰ ਇਹਨਾਂ ਨੂੰ ਹੋ ਗਿਆ ਜੀ 7 ਸਾਲ ਹੋ ਗਿਆ ਜੀ ਅੱਛਾ ਕਿੰਨੇ ਬੱਚੇ ਨੇ ਦੇ ਦੋ ਬੱਚੇ ਆ ਜੀ 6 ਸਾਲਾਂ ਨੂੰ ਹੋ ਗਿਆ ਆ ਗਈ ਉਟ ਗਈ ਆ ਗਈ ਅੱਛਾ ਉਹਨਾਂ ਦਾ ਸਾਲ 6 ਮਹੀਨੇ ਹੋ ਗਏ ਸੀ ਘਰੇ ਨਹੀਂ ਸੀ ਵੱਢਦੇ ਇਹ ਹੁਣ ਜੋ ਰਾਤ ਕੀ ਫਿਰ ਨੇ ਚ ਗੱਲਬਾਤ ਕੀ ਹੋਈ ਸੀ ਜਿਹੜੀ ਰਾਤ ਲੜਾਈ ਹੋਈ ਸੀ ਰਾਤ ਤਾਂ ਬੇਟੇ ਨੇ ਇਹੀ ਕਿਹਾ ਸੀ ਵੀ ਜਦੋਂ ਤੂੰ ਆ ਹੀ ਗਈਆਂ ਵੀ ਕਰ ਮਾਰ ਕੇ ਹੁਣ ਘਰੇ ਰਹਿ ਵਿਆਹ ਦੇ ਬੱਚੇ ਸਾਂ ਇਹ ਆਕਰਾਲ ਮੇਰੇ ਤੋਂ ਬੱਚਿਆਂ ਦੀ ਪੜ੍ਹਾਈ ਕਰਾਈ ਗੇ ਲਾ ਪੜਾ ਲਿਖਾ ਸਾਹ ਵੇਨਨ ਬੱਚਿਆਂ ਨੂੰ ਇਹਨਾਂ ਦੀ ਦੇਖਭਾਲ ਕਰ ਕਹਿੰਦੇ ਵੀ ਨਹੀਂ ਮੈਂ ਰੂਮ ਲਿਆ ਮੇਰੀ ਡਿਊਟੀ ਹੈ ਮੈਂ ਦਿੱਲੀ ਜਾਣਾ ਅੱਛਾ ਤੇ ਫਸ ਐਦਾਂ ਹੀ ਬਸ ਉਹਦੇ ਬੋਲਦੇ ਦੋਨੇ ਜੀ ਬੋਲਦੇ ਬੇਟੇ ਗੱਲ ਕਰ ਕਿੰਨੀ ਉਮਰ ਸੀ ਲੜਕੀ ਦੀ ਇਹ ਵੀ ਹੈਗੀ ਸੀ 25 26 ਸਾਲ ਤੇ ਫਿਰ ਇਹਨੇ ਮੁੰਡੇ ਨੇ ਕੀ ਕਹਦਾ ਨਾ ਲੱਕੀ ਕੀ ਮਾਰਿਆ ਮੁਰਿਆ ਦੇ ਜੀਕਰ ਛੋਟੇ ਸੀਗੇ ਅੱਛਾ ਤੇ ਹੁਣ ਫਿਰ ਪੁਲਿਸ ਲੈ ਗਈ ਕੋਈ ਨੂੰ ਹਾਂਜੀ ਹਾਂਜੀ ਲੈ ਗਈ ਤੇ ਕ੍ਰੋਸਵਰ ਲੈ ਗਈ ਪੁਲਿਸ ਜਿਉਂ ਹਾਂਜੀ ਲੈ ਗਈ ਕੰਮ ਕਰ ਕੀ ਕਰਦੇ ਸੀਗੇ ਇਹ 6 ਸਾਲ ਜੀ ਜ਼ਿੰਦਰਾ ਕੰਮ ਕਰਦੇ ਆ ਅੱਛਾ ਇਹ ਮਾਰ ਪਸੂ ਦਾ ਕਰਦੇ ਆ ਬਾਕੀ ਕੋ ਨਸ਼ਾ ਪਤਾ ਹੈ ਨਹੀਂਗਾ ਪਿੰਡ ਦੇ ਵਿੱਚ ਜਿੱਤੋਂ ਮਰਜੀ ਆਪਣੇ ਬਾਰੇ ਤੁਸੀਂ ਕੁਝ ਸਕਦੇ ਸੀ ਸਿੱਧੇ ਸਾਦੇ ਬੰਦੇ ਜਣਗੇ ਉਹ ਆਪ ਦੀ ਘਰ ਵਾਲੀ ਨੂੰ ਬਾਹਰ ਜਾਣ ਤੋਂ ਹੀ ਰੋਕਾ ਸੀਗਾ ਕਿ ਲੜਾਈ ਦੀ ਨਹੀਂ ਰਹੀ ਹਾਂਜੀ ਹਾਂਜੀ ਰੋਕਦਾ ਸੀਗਾ ਵੀ ਆਪਣੇ ਕੰਮ ਨਾ ਕਰ ਤੇ ਬਦਨਾਮੀ ਹੁੰਦੀ ਆ ਇਹ ਘਰੇ ਬਹਿ ਕੇ ਜਿਹੋ ਜੀ ਰੁਕੀ ਮਿਸਬੰਦੀ ਉਹੋ ਜੀ ਤਾਲਾ ਆਉਂਦੇ ਇਹ ਆਦੇ ਆਪਾਂ ਦੋਨੇ ਜੀ ਬੱਚਿਆਂ ਦਾ ਆਪਨੇ ਤਾਂ ਜਿੰਦਗੀ ਖਰਾਬ ਆ ਪਤਾ ਕਿੰਨੇ ਤਰ੍ਹਾਂ ਕਰਦੇ ਇਹਨਾਂ ਨੇ ਪੜ੍ਹਾਈਏ ਲਿਖਾਈਏ ਇਹਨਾਂ ਦੀ ਜ਼ਿੰਦਗੀ ਬਣਾਈਆਂ ਬੱਚਿਆਂ ਕਿੰਨੇ ਚਾਲੋਗੇ ਯਾਰਾ ਇਹਨਾਂ ਦੇ ਹੋ ਗਿਆ ਜੀ 77 ਹੋ ਗਿਆ ਜੀ ਯਾਰਾ ਅੱਜ ਜੁਮਾਹ ਜੀ ਨੂੰ ਜਾਣਾ ਸੀ ਕਿਤੇ ਉਹਨੇ ਜਦੋਂ ਬੈਗ ਵਗੈਰਾ ਪਿਆ ਉਹਦਾ ਹਾਂ ਜੀ ਦਿੱਲੀ ਨੂੰ ਜਾਣਾ ਸੀ ਕਹਿੰਦੇ ਮੈਂ ਟ੍ਰੇਨ ਬੈਣਾ ਦਿੱਲੀ ਵਾਲੇ ਤੇ ਮੇਰੀ ਡਿਊਟੀ ਆ ਕਹਿੰਦੀ ਦਿੱਲੀ ਦੇ ਵਿੱਚ ਤੇ ਮੈਂ ਉੱਥੇ ਜਾਂਦਾ ਜਾਂ ਸਤਗੁਰੂ ਜਾਂਦਾ ਵੀ ਕਿੱਧਰ ਜਾਣਾ ਕਿੱਧਰ ਆਉਣਾ ਕਿਸੇ ਕਿੰਨੇ ਬੱਚੇ ਦੋ ਬੱਚੇ ਆ ਜੀ ਦੋ ਬੇਟੇ ਹੀ ਆ ਜੀ ਸਵੇਰ ਕਿੰਨੇ ਕੁ ਵਜੇ ਦੀ ਗੱਲ ਹੈਗੀ ਇਹ ਇਹ ਜੋ ਲੜਾਈ ਹੋਈ ਨੇ ਜੀ ਇਹ ਬੱਚਾ ਟਾਈਮ ਨਹੀਂ ਮਤਵਾਲੇ ਵੀ ਵੇਖਿਆ ਕਿੰਨਾ ਕੁ ਸੀਗਾ ਧਿਆਨ ਜਾਣੀ ਦਿੱਤਾਗਾ ਉਹਨੂੰ ਫਿਰ ਕਿਵੇਂ ਪਤਾ ਲੱਗਾ ਜੀ ਤੁਸੀਂ ਵਿੱਚ ਹੀ ਕਰ ਕਰੀਛੋ ਤੁਹਾਨੂੰ ਲੜਾਈ ਹੋਈ ਹਾਂਜੀ ਬੋਲਦੇ ਤਾਂ ਸੁਣਾ ਸੀਗਾ ਮੈਂ ਬੋਲੀ ਜਾਂਦਾ ਸੁਣਾ ਮੈਂ ਆਪ ਦਾ ਆਪੇ ਕੰਮੀ ਕਰੀ ਉੱਠੀ ਦੜਕੇ ਚਲੇ ਜਾਈਦਾ ਦੁੱਧ ਲੈਣ ਉੱਠੀ ਦੁਕਾਨ ਤੇ ਉਹ ਦੁਕਾਨ ਬੰਦ ਸੀਗੀ ਮੈਨੂੰ ਉੱਥੇ ਟਾਈਮ ਲੱਗ ਗਿਆ ਬੱਚੇ ਚਾਹ ਮੰਗਦੇ ਸੀ ਤੇ ਆਉਂਦਿਆਂ ਨੂੰ ਮੁੜ ਕੇ ਆਪਦੇ ਕੰਮ ਤੇ ਉੱਠ ਗਿਆ ਨਾਨਕ ਵਸਤੀ ਜਿਹੜਾ ਮਰਡਰ ਹੋਇਆ ਜੀ ਉਸ ਬਾਰੇ ਕੀ ਜਾਣਗਾ ਇੱਕ ਨਾਨਕ ਵਸਤੀ ਜਿਹੜੀ ਸਾਡੇ ਇੱਕ ਤੋਂ ਕੋਈ ਕੋਈ ਰੋਡ ਤੇ ਸਥਿਤ ਹੈ ਉਸ ਦੇ ਚ ਸੋਰੀ ਇੱਕ ਬਲੀਸਨੋਤਲਾ ਮਿਲਸੀ ਕੀ ਇੱਕ ਪਤੀ ਵੱਲੋਂ ਆਪਣੇ ਪਤਨੀ ਦਾ ਕਤਲ ਕੀਤਾ ਗਿਆ ਹੈ ਜਦੋਂ ਮੌਕੇ ਤੇ ਸਾਡੀ ਜਿਹੜੀ ਫੋਰਸ ਪੁਲਿਸ ਪਹੁੰਚੀ ਤਾਂ ਉਥੇ ਪਤਾ ਲੱਗਾ ਕਿ ਜਿਹੜੀ ਮਰਨ ਵਾਲੀ ਲੜਕੀ ਸੀ ਉਸ ਦਾ ਨਾਮ ਰਾਜ ਰਾਜਵੀਰ ਕੁਫ ਰਜਨੀ ਤੇ ਉਸ ਦਾ ਪਤੀ ਜਿਹੜਾ ਰਿਸਪਾਲ ਸਿੰਘ ਵੱਲੋਂ ਉਸ ਦਾ ਮਰਡਰ ਕੀਤਾ ਗਿਆ ਸੀ ਤੇ ਜਦੋਂ ਅਸੀਂ ਇਸ ਵੀ ਇਸ ਟਾਈਮ ਡੈੱਡ ਬੋਡੀ ਨੂੰ ਪੋਸਟਮਾਰਟਮ ਲਈ ਅਸੀਂ ਸਿਗੁਰ ਹਸਪਤਾਲ ਵਿੱਚ ਤੇ ਦਿੱਤਾ ਗਿਆ ਹੈ ਤੇ ਜਿਹੜਾ ਇਸ ਦਾ પતિ ਨੂੰ ਇਸ ਫਤਿਹ ਸਿੰਘ ਨੂੰ ਅਸੀਂ ਬਹੁਤ ਜਲਦੀ ਕਿਸ਼ਤਾ ਕਰ ਲਵਾਂਗੇ ਤੇ ਇਸ ਦੇ ਘਰ ਵਾਲਿਆਂ ਦੇ ਰਾਜੀ ਦੇ ਰਜਨੀ ਦੇ ਜਿਹੜੇ ਪੇਰੈਂਟਸ ਬਣਾਈ ਹੋਏ ਨੇ ਉਹਨਾਂ ਦੇ ਬਿਆਨਾਂ ਦਾ ਹਾਦ ਤੇ ਮੁਕਲਮਾ ਦਰਜ ਕੀਤਾ ਜਾਵੇਗਾ ਜਿਹੜੀ ਹੁਣ ਤੱਕ ਦੀ ਮੌਕੇ ਦੇ ਚੱਲ ਜਿਹੜਾ ਪੋਚ ਨਹੀਂ ਚੋਈ ਹੈ ਜਾਂ ਸਾਨੂੰ ਆਰਗੋਰ ਤੋਂ ਪਤਾ ਲੱਗਾ ਹੈ ਕਿ ਇਹਨਾਂ ਦਾ ਪਿਛਲੇ ਕਾਫੀ ਟਾਈਮ ਤੋਂ ਆਸਲੇ ਵਿੱਚ ਕਾਰਪੇ ਵਿੱਚ ਕਲੇਸ ਚੱਲ ਰਿਹਾ ਸੀ ਉਸ ਕੇਸ ਨੂੰ ਲੈ ਕੇ ਇਹ ਜਿਹੜਾ ਮਾਡਲ ਨੂੰ ਅੰਜਾਮ ਦਿੱਤਾ ਗਿਆ ਹੈ